ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 4-5 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਣੀ ਆ। ਪੰਜਾਬ ਦੇ ਵਿੱਚ ਮੀਂਹ ਦਸਤਕ ਦੇਣ ਜਾ ਰਹੇ ਨੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਹੈ ਤੁਹਾਨੂੰ ਦੱਸਾਂਗੇ। ਦੁਪਹਿਰ ਦਾ ਟਾਈਮ ਹੋਣ ਜਾ ਰਿਹਾ ਜੀ, ਜਿਵੇਂ ਕਿ ਅਸੀਂ ਦੱਸਿਆ ਸੀ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਫਿਰ ਤੋਂ ਬਣ ਸਕਦੇ ਨੇ ਤੇ ਇਸ ਵੇਲੇ ਲਗਭਗ 1:15 ਵੱਜਣ ਜਾ ਰਿਹਾ ਦੁਪਹਿਰ ਦਾ, 15 ਜੂਨ ਦੀ ਅੱਜ ਦੁਪਹਿਰ ਹੈ। ਇਸ ਲਈ ਜੇਕਰ ਆਪਾਂ ਦੇਖਦੇ ਹਾਂ ਤਾਂ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਜਿਹੜੇ ਬੱਦਲ ਆ ਉੱਪਰ ਦੀ ਲੰਘ ਰਹੇ ਆ, ਪਰ ਇਸ ਵੇਲੇ ਜਿਹੜਾ ਬੱਦਲ ਇੱਕ ਤਗੜੇ ਲੈਵਲ ਦਾ ਬਣ ਰਿਹਾ, ਉਹ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰ ਰਿਹਾ। ਆਉਂਦੇ ਘੰਟਿਆਂ ਦੇ ਵਿੱਚ ਸ਼੍ਰੀ ਗੰਗਾਨਗਰ, ਸੂਰਤਗੜ੍ਹ, ਫਾਜ਼ਿਲਕਾ, ਅਬੋਹਰ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਜਲਾਲਾਬਾਦ ਔਰ ਨਾਲ ਲੱਗਦੇ ਸ੍ਰੀ ਮੁਕਤਸਰ ਸਾਹਿਬ, ਜਲਾਲਾਬਾਦ ਔਰ ਫਰੀਦਕੋਟ ਅਤੇ ਫਿਰੋਜ਼ਪੁਰ ਤੱਕ ਜਾਂਦਾ ਜਾਂਦਾ ਜੇ ਬੱਦਲ ਨਾ ਦੱਬ ਗਿਆ ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਮੀਂਹ ਦੇ ਆਸਾਰ ਬਣ ਗਏ ਨੇ ਅਗਲੇ ਘੰਟਿਆਂ ਦੇ ਵਿੱਚ। ਦੂਜੇ ਪਾਸੇ ਬਠਿੰਡਾ ਦੇ ਬਹੁਤੇ ਖੇਤਰ, ਜੈਤੋ, ਰਾਮਪੁਰਾ ਫੁੱਲ, ਦੂਜੇ ਪਾਸੇ ਜੇਕਰ ਇਹਨਾਂ ਖੇਤਰਾਂ ਤੱਕ ਪਹੁੰਚਦਾ ਪਹੁੰਚਦਾ ਇਹਦਾ ਅਸਰ ਘੱਟ ਗਿਆ ਤੇ ਫਿਰ ਮਾਨਸਾ, ਸੰਗਰੂਰ ਇਹ ਖੇਤਰ ਆ ਜਿਹੜੇ ਮੀਂਹਾਂ ਤੋਂ ਸੱਖਣੇ ਰਹਿ ਜਾਣਗੇ, ਪਰ ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕਾ ਕਣੀ ਕਾਮਨਾ ਮਾਨਸਾ, ਸੰਗਰੂਰ, ਮੋਗਾ, ਜੀਰਾ, ਮੱਖੂ ਇਹਨਾਂ ਖੇਤਰਾਂ ਤੱਕ ਵੀ ਪਹੁੰਚ ਕਰ ਸਕਦਾ ਹੈ ਜੀ। ਫਿਲਹਾਲ ਜਿਹੜੇ ਖੇਤਰਾਂ ਦੇ ਵਿੱਚ ਤਗੜੇ ਮੀਂਹ ਤੇ ਹਨੇਰੀ ਜਿਹੜੀ ਆ ਪਹੁੰਚ ਕਰ ਸਕਦੀ ਹੈ, ਉਹ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਜਲਾਲਾਬਾਦ, ਅਬੋਹਰ ਅਤੇ ਨਾਲ ਲੱਗਦੇ ਫਰੀਦਕੋਟ, ਫਿਰੋਜ਼ਪੁਰ ਦੇ ਖੇਤਰ, ਮੰਡੀ ਡੱਬਵਾਲੀ ਤੇ ਮਾਨਸਾ ਦੇ ਕੁਝ ਖੇਤਰ, ਇਹ ਖੇਤਰ ਤਿਆਰ ਰਹਿਣ। ਆਉਂਦੇ 2-3 ਘੰਟਿਆਂ ਦੇ ਵਿੱਚ ਇੱਥੇ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤੇਜ਼ ਛਰਾਟੇ, ਕਿਤੇ ਹੋ ਸਕਦਾ ਕਿ ਹਲਕੀ ਗੜੇਮਾਰ ਵੀ ਹੋ ਸਕਦੀ ਹੈ ਤੇ ਦੂਜੇ ਪਾਸੇ ਤੇਜ਼ ਠੰਡੀ ਹਨੇਰੀ ਇਹਨਾਂ ਖੇਤਰਾਂ ਦੇ ਵਿੱਚ ਪਹੁੰਚ ਕਰਨ ਜਾ ਰਹੀ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਇਸ ਵੇਲੇ ਬੱਦਲਵਾਈ ਜਿਹੜੀ ਹੈ, ਕਾਲੀਆਂ ਘਟਾਵਾਂ ਚੜ੍ਹਨੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਜਿਹੜੇ ਖੇਤਰ ਗਿਣਾਏ ਨੇ, ਇਹ ਖੇਤਰ ਤਿਆਰ ਰਹਿਣ। ਇਸ ਤੋਂ ਅੱਗੇ ਜੇਕਰ ਇਹ ਬੱਦਲ ਸਪਰੈਡ ਹੋਇਆ ਅੱਗੇ, ਦੁਬਾਰਾ ਫਿਰ ਤੋਂ ਗਰਜ ਲਿਸ਼ਕ ਵਾਲਾ ਬੱਦਲ ਬਣਿਆ ਤੇ ਉਹ ਕਿਹੜੇ ਖੇਤਰਾਂ ਨੂੰ ਕਵਰ ਕਰੇਗਾ, ਇਹ ਤੁਹਾਨੂੰ ਆਉਂਦੇ 2-3 ਘੰਟਿਆਂ ਦੇ ਵਿੱਚ ਅਪਡੇਟ ਦੇ ਦਾਂਗੇ। ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗ ਸਕਦੇ ਨੇ। ਟਾਈਮ ਦੇ ਨਾਲ ਅਸੀਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਫਿਲਹਾਲ ਇਹ ਖੇਤਰ ਤਿਆਰ ਰਹਿਣ। ਧੰਨਵਾਦ ਜੀ, ਸ਼ੁਕਰੀਆ।